ਜਿਹੜੇ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਅੱਜ 4 ਦਿਨਾਂ ਭਾਰਤ ਦੇ ਦੌਰੇ ਤੇ ਨਵੀਂ ਦਿੱਲੀ ਪਹੁੰਚ ਚੁੱਕੇ ਨੇ ਔਰ ਜਿਹੜਾ ਕੌਮਾਂਤਰੀ ਪੱਧਰ ਤੇ ਖਾਸ ਕਰਕੇ ਅਮਰੀਕਾ ਵਿਕਸਿਤ ਮੁਲਕ ਭਾਰਤ ਤੇ ਲਗਾਤਾਰ ਦਬਾਅ ਪਾ ਰਹੇ ਆ ਵੀ ਉਹ ਆਪਣਾ ਜਿਹੜਾ ਖੇਤੀ ਖੇਤਰ ਆ, ਡੇਅਰੀ ਖੇਤਰ ਆ, ਪੋਲਟਰੀ ਖੇਤਰ ਆ, ਹੋਰ ਵਪਾਰ ਵੀ ਜਿਵੇਂ ਟੈਕਸਟਾਈਲ ਹੋ ਗਿਆ ਭਾਰਤ ਦਾ, ਹੋਰ ਖੇਤਰ ਟੈਕਸ ਮੁਕਤ ਕੀਤੇ ਜਾਣ, ਜਿਹਨੂੰ ਫ੍ਰੀ ਟ੍ਰੇਡ ਐਗਰੀਮੈਂਟ ਕਿਹਾ ਜਾਂਦਾ ਹੈਗਾ। ਤੋ ਹੁਣ ਅਮਰੀਕਾ ਨਾਲ ਭਾਰਤ ਉਹਨਾਂ ਦੇ ਦਬਾਅ 'ਚ ਆ ਕੇ ਖੇਤੀ ਸੈਕਟਰ ਦੇ ਵਿਰੁੱਧ ਸਮਝੌਤੇ ਕਰਨ ਜਾ ਰਿਹਾ ਵਾ, ਜਿਹਦਾ ਅਸੀਂ ਵਿਰੋਧ ਕਰਨ ਦਾ ਫੈਸਲਾ ਕੀਤਾ। ਦੇਸ਼ ਪੱਧਰ ਤੇ 23 ਤੇ 24 ਅਪ੍ਰੈਲ ਨੂੰ ਮੋਦੀ ਜੀ ਦੀਆਂ ਤੇ ਜਿਹੜੇ ਜੇਡੀ ਵੈਂਸ ਨੇ ਅਮਰੀਕਾ ਦੇ ਉਪ ਰਾਸ਼ਟਰਪਤੀ, ਉਹਨਾਂ ਦੀਆਂ ਅਰਥੀਆਂ ਫੂਕੀਆਂ ਜਾਣਗੀਆਂ। ਅਸੀਂ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ, ਟ੍ਰੇਡ ਯੂਨੀਅਨਾਂ ਨੂੰ, ਵਪਾਰਕ ਮੰਡਲ ਦੀਆਂ ਯੂਨੀਅਨਾਂ ਨੂੰ ਅਪੀਲ ਕਰਾਂਗੇ ਵੀ ਸਾਰੇ ਇਸ ਸਮਝੌਤਾ ਜਿਹੜਾ ਗੁਪਤ ਢੰਗ ਨਾਲ ਹੋ ਰਿਹਾ, ਇਹਨਾਂ ਨੇ ਲਗਭਗ ਕਰ ਲੈਣਾ, ਇਹਦਾ ਫਾਈਨਲ ਜਾ ਕੇ ਅਕਤੂਬਰ 'ਚ ਕਰਨਾ ਵਾ। ਇਹਦਾ ਵਿਰੋਧ ਕੀਤਾ ਜਾਣਾ ਚਾਹੀਦਾ, ਆਮ ਜਨਤਾ ਨੂੰ ਜਾਗਰਤ ਕਰਨਾ ਚਾਹੀਦਾ। ਮੀਡੀਆ ਨੂੰ ਵੀ ਕਹਿੰਦੇ ਆ, ਸਾਡਾ ਮੈਸੇਜ ਲੋਕਾਂ ਤੱਕ ਕਨਵੇ ਕਰੋ। ਸ਼ਾਮ ਨੂੰ 4 ਵਜੇ ਅੰਮ੍ਰਿਤਸਰ ਪ੍ਰੈਸ ਕਲੱਬ 'ਚ ਪ੍ਰੈਸ ਕਾਨਫਰੰਸ ਕਰਾਂਗੇ, ਉੱਥੇ ਵੀ ਸਾਡਾ ਸਹਿਯੋਗ ਦਿੱਤਾ ਜਾਵੇ। ਇਸ ਕਰਕੇ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ 23, 24 ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਵੱਧ ਤੋਂ ਵੱਧ ਪਹੁੰਚਿਆ ਜਾਵੇ। ਇਹਦੇ ਨਾਲ ਦੀ ਨਾਲ ਪੰਜਾਬ ਤੇ ਹਰਿਆਣਾ ਦੀਆਂ ਜਥੇਬੰਦੀਆਂ, ਜਿਹੜਾ ਇੱਥੇ ਕਣਕ ਦੀ ਨੂੰ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਜਾਂ ਗੜੇਮਾਰੀ ਨਾਲ ਜਿਹੜੀ ਕਣਕ ਦੀ ਫਸਲ ਦੀ ਨੁਕਸਾਨ ਹੋਈ ਆ, ਉਹ ਆਪੋ ਆਪਣੀਆਂ ਸਰਕਾਰਾਂ ਕੋ ਕਣਕ ਦਾ 50,000 ਰੁਪਈਆ ਪ੍ਰਤੀ ਕਿੱਲਾ ਤੇ ਗੜੇਮਾਰੀ ਦਾ ਵੀ ਇੰਨੇ ਪੈਸੇ ਜਿਹੜੇ ਅਸੀਂ ਪੰਜਾਬ ਵਾਲੇ ਪੰਜਾਬ ਸਰਕਾਰ ਕੋ, ਹਰਿਆਣੇ ਵਾਲੇ ਹਰਿਆਣੇ ਸਰਕਾਰ ਕੋ ਨਾਲ ਦੀ ਨਾਲ ਮੰਗ ਕਰਾਂਗੇ, ਕਿਸਾਨਾਂ ਦੀ ਭਰਪਾਈ ਜਿਹੜੀ ਆ ਉਹ ਕੀਤੀ ਜਾਵੇ।